D I G Bhullar ਦਾ ਰਿਮਾਂਡ ਨਾ ਮੰਗਣ ਤੇ ਕਟਹਿਰੇ 'ਚ ਸੀਬੀਆਈ। ਸੁਖਬੀਰ ਸਿੰਘ ਬਾਦਲ ਦਾ ਸਵਾਲ, ਕਰੋੜਾਂ ਦੀ ਬਰਾਮਦਗੀ ਦੇ ਬਾਵਜੂਦ ਕਿਉਂ ਨਹੀਂ ਮੰਗਿਆ ਗਿਆ ਰਿਮਾਂਡ? ਆਪ ਦੀ ਚੁੱਪੀ ਤੇ ਵੀ ਚੁੱਕੇ ਸਵਾਲ। ਤਰਨਤਾਰਨ ਜ਼ਿਮਨੀ ਚੋਣ ਦੇ ਲਈ ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਨੇ ਭਰੀ ਨੋਮੀਨੇਸ਼ਨ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਵੀ ਰਹੇ ਮੌਜੂਦ। ਆਪ, ਬੀਜੇਪੀ, ਕਾਂਗਰਸ ਤੇ ਅਕਾਲੀ ਦਲ ਦੇ ਕੈਂਡੀਡੇਟ ਵੀ ਦਾਖਲ ਕਰ ਚੁੱਕੇ ਨੇ ਨੋਮੀਨੇਸ਼ਨ। ਦਿੱਲੀ ਦੇ ਵਿੱਚ ਐਸਜੀਪੀਸੀ ਵੱਲੋਂ ਕਰਵਾਏ ਜਾ ਰਹੇ ਸ਼ਹੀਦੀ ਸਮਾਗਮਾਂ ਵਾਲੀ ਥਾਂ ਨੂੰ ਬਦਲਣ ਦੀ ਮੰਗ। ਡੀਐਸਜੀਐਮਸੀ ਨੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਲਿਖੀ ਚਿੱਠੀ, ਬੋਲੇ ਹੈਬਿਟੇਟ ਸੈਂਟਰ ਦੇ ਵਿੱਚ ਪਰੋਸਿਆ ਜਾਂਦਾ ਸ਼ਰਾਬ, ਮੀਟ ਤੇ ਅੰਡਾ, ਜਗ੍ਹਾ ਢੁਕਵੀਂ ਨਹੀਂ। ਜਗਰਾਉਂ ਦੇ ਵਿੱਚ ਐਸਡੀਓ ਤੇ ਜੇਈ ਨੂੰ ਕਿਡਨੈਪ ਕਰਨ ਵਾਲੇ ਦੋ ਬਦਮਾਸ਼ ਗ੍ਰਿਫਤਾਰ, ਫਿਰੌਤੀ ਦੀ ਸੱਤ ਲੱਖ ਰੁਪਏ ਵਾਲੀ ਰਕਮ ਵੀ ਬਰਾਮਦ। ਤੇਰਾਂ ਅਕਤੂਬਰ ਨੂੰ ਨਕਲੀ ਵਿਜੀਲੈਂਸ ਅਫਸਰ ਬਣ ਕੇ ਕੀਤੇ ਗਏ ਸਨ ਕਿਡਨੈਪ। DFSC ਨੂੰ ਥੱਪੜ ਮਾਰਨ ਦੇ ਮਾਮਲੇ 'ਚ ਪਰਚਾ ਹੋਣ ਦੇ ਬਾਵਜੂਦ Gurnam Chaduni ਦੇ ਨਹੀਂ ਬਦਲੇ ਤੇਵਰ, ਕਿਹਾ ਥੱਪੜ ਮਾਰਨ ਦਾ ਮੈਨੂੰ ਨਹੀਂ ਕੋਈ ਅਫਸੋਸ, ਅਫਸਰਾਂ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਨਹੀਂ ਹੋ ਰਹੀ ਸੀ ਸੁਣਵਾਈ। ਢਾਕਾ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਲੱਗੀ ਅੱਗ, ਸਾਰੀਆਂ ਫਲਾਈਟਸ ਕੀਤੀਆਂ ਗਈਆਂ ਰੱਦ। ਦਿੱਲੀ ਤੋਂ ਢਾਕਾ ਯਾਨੀ ਬੰਗਲਾਦੇਸ਼ ਜਾ ਰਹੀ ਫਲਾਈਟ ਦਾ ਬਦਲਿਆ ਗਿਆ ਰੂਟ, ਕਿਸੇ ਜਾਨੀ ਨੁਕਸਾਨ ਤੋਂ ਬਚਾਅ। ਧਨਤੇਰਸ ਦੇ ਮੌਕੇ ਬਾਜ਼ਾਰਾਂ 'ਚ ਰੌਣਕਾਂ, ਜੰਮ ਕੇ ਹੋ ਰਹੀ ਬਰਤਨਾਂ ਤੇ ਗਹਿਣਿਆਂ ਦੀ ਖਰੀਦਦਾਰੀ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਸੱਤ ਵਾਲੀਆਂ ਖਬਰਾਂ ਦੇ ਜ਼ਰੀਏ ਤੁਹਾਨੂੰ ਪੂਰੇ ਦਿਨ ਦਾ ਅਪਡੇਟ ਅਸੀਂ ਪਹੁੰਚਾਵਾਂਗੇ ਕਿ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਇਸ ਸਮੇਂ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਮੁੱਦਾ ਗੂੰਜ ਰਿਹਾ ਹੈ ਉਹ ਹੈ ਇੱਕ ਵੱਡੇ ਅਫਸਰ ਦਾ, ਜਿਸ ਦੇ ਕੋਲੋਂ ਕਰੋੜਾਂ ਰੁਪਏ ਦੀ ਬਰਾਮਦਗੀ ਹੁੰਦੀ ਹੈ, ਕੈਸ਼ ਬਰਾਮਦ ਹੁੰਦਾ ਹੈ, ਗਹਿਣੇ ਬਰਾਮਦ ਹੁੰਦੇ ਨੇ, ਜਿਹੜੀਆਂ ਜਾਇਦਾਦਾਂ ਨੇ ਉਹਨਾਂ ਦਾ ਪਤਾ ਲੱਗਦਾ ਹੈ। ਨਾਮ ਹੈ D I G Ropar range Bhullar. D I G Bhullar ਦਾ ਰਿਮਾਂਡ ਬੜਾ ਹੈਰਾਨ ਕਰ ਦੇਣ ਵਾਲਾ ਮਾਮਲਾ ਸੀ ਕਿ ਡੀਆਈਜੀ ਦੇ ਕੋਲੋਂ ਬਹੁਤ ਸਾਰੀ ਬਰਾਮਦਗੀ ਇੱਕੀ ਘੰਟੇ ਦੀ ਰੇਡ ਦੇ ਵਿੱਚ ਹੋ ਗਈ, ਜਿਸ ਦੇ ਵਿੱਚ ਗਹਿਣੇ ਨੇ, ਕੈਸ਼ ਹੈ, ਹੋਰ ਚੀਜ਼ਾਂ ਨੇ, ਗੱਡੀਆਂ ਨੇ, ਘੜੀਆਂ ਨੇ, ਪਰ ਬਾਵਜੂਦ ਇਸ ਦੇ ਸੀਬੀਆਈ ਨੇ ਰਿਮਾਂਡ ਦੀ ਡਿਮਾਂਡ ਨਹੀਂ ਕੀਤੀ। ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਸੀਬੀਆਈ ਨੇ ਰਿਮਾਂਡ ਦੀ ਡਿਮਾਂਡ ਪੇਸ਼ ਨਹੀਂ ਕੀਤੀ ਤੇ ਹੁਣ ਇਸ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਇਸ ਖਬਰ ਦੇ ਨਾਲ ਆਗਾਜ਼ ਕਰਨ ਜਾ ਰਹੇ ਹਾਂ ਇਸ ਬੁਲੇਟਿਨ ਦਾ। ਡੀਆਈਜੀ ਭੁੱਲਰ ਦਾ ਰਿਮਾਂਡ ਨਾ ਮੰਗਣ ਦੇ ਉੱਤੇ ਕਟਹਿਰੇ ਦੇ ਵਿੱਚ ਹੈ ਸੀਬੀਆਈ, ਕੇਂਦਰੀ ਜਾਂਚ ਏਜੰਸੀ। ਸਵਾਲ ਚੁੱਕ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਕਹਿ ਰਹੇ ਨੇ ਕਿ ਕਰੋੜਾਂ ਦੀ ਬਰਾਮਦਗੀ ਦੇ ਬਾਵਜੂਦ ਰਿਮਾਂਡ ਕਿਉਂ ਨਹੀਂ ਮੰਗਿਆ ਗਿਆ। ਆਮ ਆਦਮੀ ਪਾਰਟੀ ਦੀ ਸਰਕਾਰ ਦੀ ਚੁੱਪੀ ਦੇ ਉੱਤੇ ਵੀ ਸਵਾਲ ਸੁਖਬੀਰ ਬਾਦਲ ਦੇ ਵੱਲੋਂ ਖੜੇ ਕੀਤੇ ਗਏ ਨੇ।
ਹੁਣ ਸਵਾਲ ਇਹੀ ਹੈ ਕਿ ਡੀਆਈਜੀ ਦੇ ਉੱਤੇ ਕੀ ਸੀਬੀਆਈ ਦੀ ਸਵੱਲੀ ਨਜ਼ਰ ਹੈ? ਸਵੱਲੀ ਨਜ਼ਰ ਤੋਂ ਸਿੱਧਾ ਜਿਹਾ ਮਤਲਬ ਹੈ ਕਿ ਜਦੋਂ ਇੰਨੀ ਬਰਾਮਦਗੀ ਹੋ ਗਈ ਤਾਂ ਫਿਰ ਡੀਆਈਜੀ ਸਾਹਿਬ ਦੇ ਉੱਤੇ ਕਿਰਪਾ ਕਿਉਂ, ਰਿਮਾਂਡ ਦੇ ਉੱਤੇ ਲੈ ਕੇ ਪੁੱਛਗਿੱਛ ਕਿਉਂ ਨਹੀਂ? ਕਿ ਵਾਕਈ ਇੱਕ ਦੋ ਦਿਨ ਦੀ ਪੁੱਛਗਿੱਛ ਦੇ ਵਿੱਚ ਹੋਰ ਖੁਲਾਸੇ ਨਹੀਂ ਹੋ ਸਕਦੇ ਸੀ? ਕਿ ਵਾਕਈ ਇੱਕੀ ਘੰਟਿਆਂ ਦੀ ਰੇਡ ਦੇ ਵਿੱਚ ਇੱਕ ਕੋਠੀ ਦੇ ਉੱਤੇ ਮਾਰੇ ਗਏ ਛਾਪੇ ਦੇ ਨਾਲ ਹੀ ਕਲੀਅਰ ਹੋ ਗਿਆ ਕਿ ਜੋ ਕੁਝ ਵੀ ਸੀ ਡੀਆਈਜੀ ਭੁੱਲਰ ਦੇ ਕੋਲੋਂ ਸੀਬੀਆਈ ਨੂੰ ਪਤਾ ਲੱਗ ਗਿਆ, ਕਿ ਸੀਬੀਆਈ ਦੀ ਇਨਵੈਸਟੀਗੇਸ਼ਨ ਇਸ ਦੇ ਨਾਲ ਹੀ ਖਤਮ ਹੋ ਗਈ, ਕਿ ਸੀਬੀਆਈ ਇਸ ਪੂਰੇ ਕੇਸ ਦੇ ਵਿੱਚ ਜੋ ਤੱਥ ਹਾਸਲ ਕਰਨਾ ਚਾਹੁੰਦੀ ਸੀ ਉਹ ਹੋ ਚੁੱਕੇ ਨੇ? ਇਹ ਸਾਰੇ ਸਵਾਲ ਇਸ ਕਰਕੇ ਨੇ ਕਿਉਂਕਿ ਜਾਣਕਾਰੀ ਦੇ ਮੁਤਾਬਿਕ ਸੀਬੀਆਈ ਦੇ ਵੱਲੋਂ ਰਿਮਾਂਡ ਦੀ ਡਿਮਾਂਡ ਨਹੀਂ ਕੀਤੀ ਗਈ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਹਰਚਰਨ ਸਿੰਘ ਭੁੱਲਰ ਡੀਆਈਜੀ ਰੋਪੜ ਰੇਂਜ ਨੂੰ। ਗ੍ਰਿਫਤਾਰ ਕੀਤਾ ਜਾਂਦਾ ਹੈ, ਕਾਬਲੇ ਗੌਰ ਹੈ, ਵੀਰਵਾਰ ਨੂੰ, ਔਰ ਗ੍ਰਿਫਤਾਰੀ ਤੋਂ ਬਾਅਦ ਰੇਡ ਚੱਲਦੀ ਰਹੀ ਉਹਨਾਂ ਦੀ ਸੈਕਟਰ ਚਾਲੀ ਵਾਲੀ ਕੋਠੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ। ਕਰੀਬ ਇੱਕੀ ਘੰਟੇ ਲੱਗੇ ਉਸ ਰੇਡ ਨੂੰ ਕਨਕਲੂਡ ਹੋਣ ਨੂੰ। ਇਹ ਪੂਰਾ ਮਾਮਲਾ ਡੀਆਈਜੀ ਰੋਪੜ ਰੇਂਜ ਦਾ ਜੋ ਜੁੜਿਆ ਹੋਇਆ, ਮੰਡੀ ਗੋਬਿੰਦਗੜ੍ਹ ਦੇ ਇੱਕ ਵਪਾਰੀ ਦੇ ਨਾਲ ਜਾ ਕੇ ਤਾਰਾਂ ਜੁੜਦੀਆਂ ਨੇ। ਉਸ ਸ਼ਖਸ ਦੇ ਵੱਲੋਂ, ਮੰਡੀ ਗੋਬਿੰਦਗੜ੍ਹ ਦੇ ਇੱਕ ਕਾਰੋਬਾਰੀ ਨੇ ਰਾਕੇਸ਼ ਬੱਤਾ, ਉਹਨਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਡੀਆਈਜੀ ਉਹਨਾਂ ਤੋਂ ਪੈਸੇ ਮੰਗ ਰਹੇ ਸੀ। ਇੱਕ ਮਾਮਲੇ 'ਚ ਅੱਠ ਲੱਖ ਰੁਪਏ ਮੰਗਿਆ ਜਾ ਰਿਹਾ ਸੀ। ਪੰਜ ਲੱਖ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਸੀਬੀਆਈ ਨੇ ਕਾਬੂ ਕਰ ਲਿਆ ਡੀਆਈਜੀ ਰੋਪੜ ਰੇਂਜ ਨੂੰ। ਅਗਲਾ ਪੁਆਇੰਟ ਕਿ ਪੰਜ ਲੱਖ ਰੁਪਏ ਹਰ ਮਹੀਨੇ ਵੀ ਦੇਣ ਦੇ ਲਈ ਕਿਹਾ ਜਾ ਰਿਹਾ ਸੀ। ਤਾਂ ਕੁੱਲ ਮਿਲਾ ਕੇ ਇਸ ਸਮੇਂ ਦੀ ਸਥਿਤੀ ਇਹੀ ਹੈ ਕਿ ਡੀਆਈਜੀ ਰੋਪੜ ਰੇਂਜ ਨਿਆਇਕ ਹਿਰਾਸਤ ਦੇ ਵਿੱਚ ਨੇ। ਨਿਆਇਕ ਹਿਰਾਸਤ ਦਾ ਮਤਲਬ ਹੁੰਦਾ ਹੈ ਕਿ ਜੇ ਸੀਬੀਆਈ ਨੇ ਪੁੱਛਗਿੱਛ ਕਰਨੀ ਹੈ ਤਾਂ ਦੁਬਾਰਾ ਅਦਾਲਤ ਤੋਂ ਪਰਮਿਸ਼ਨ ਲੈਣੀ ਹੋਵੇਗੀ, ਤਾਂ ਉਹ ਹੁੰਦਾ ਹੋਇਆ ਫਿਲਹਾਲ ਨਜ਼ਰ ਨਹੀਂ ਆਇਆ। ਆਮ ਤੌਰ ਤੇ ਕੀ ਹੁੰਦਾ ਹੈ ਕਿ ਜਦੋਂ ਗ੍ਰਿਫਤਾਰੀ ਹੁੰਦੀ ਹੈ ਤਾਂ ਗ੍ਰਿਫਤਾਰੀ ਹੋਣ ਦੇ ਨਾਲ ਨਾਲ ਸਭ ਤੋਂ ਪਹਿਲਾਂ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਜਿਹੜੀ ਵੀ ਜਾਂਚ ਏਜੰਸੀ ਹੋਵੇ, ਉਹ ਚਾਹੇ ਸੀਬੀਆਈ ਹੋਵੇ, ਈਡੀ ਹੋਵੇ, ਜਿਵੇਂ ਸਟੇਟ ਏਜੰਸੀਆਂ ਦਾ ਜ਼ਿਕਰ ਕਰ ਲਵਾਂ, ਵਿਜੀਲੈਂਸ ਹੋਏ ਜਾਂ ਫਿਰ ਪੰਜਾਬ ਪੁਲਿਸ ਵੀ ਹੋਏ, ਜਿਹੜੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਸ ਦੀ ਰਿਮਾਂਡ ਦੀ ਡਿਮਾਂਡ ਕੀਤੀ ਜਾਂਦੀ ਹੈ। ਤਾਂ ਰਿਮਾਂਡ ਦੀ ਡਿਮਾਂਡ ਹੁੰਦੀ ਹੈ, ਪਰ ਇੱਥੇ ਕਿਉਂ ਨਹੀਂ ਹੋਈ? ਜਾਣਕਾਰੀ ਇਹੀ ਹੈ ਕਿ ਅਦਾਲਤ ਦੇ ਵਿੱਚ ਸੀਬੀਆਈ ਨੇ ਰਿਮਾਂਡ ਦੀ ਡਿਮਾਂਡ ਕੀਤੀ ਨਹੀਂ, ਤੇ ਰਿਮਾਂਡ ਦੀ ਡਿਮਾਂਡ ਨਹੀਂ ਹੋਈ ਤਾਂ ਫਿਰ ਅਦਾਲਤ ਨੇ ਜਿਹੜੇ ਡੀਆਈਜੀ ਭੁੱਲਰ ਨੇ ਉਹਨਾਂ ਨੂੰ ਡਾਇਰੈਕਟਲੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ, ਯਾਨੀ ਕਿ ਜੇਲ੍ਹ ਸ਼ਿਫਟ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਸਵਾਲ ਚੁੱਕ ਰਹੇ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿੱਲੀ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸਮਾਗਮ ਨੂੰ ਲੈ ਕੇ ਪ੍ਰੋਗਰਾਮ ਉਲੀਕਿਆ ਤੇ ਜਿਸ ਥਾਂ ਦੇ ਉੱਤੇ ਪ੍ਰੋਗਰਾਮ ਸਮਾਗਮ ਕਰਵਾਇਆ ਗਿਆ ਉਸ ਥਾਂ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਜੀ ਹਾਂ, ਇਸ ਸਵਾਲ ਚੁੱਕੇ ਨੇ ਡੀਐਸਜੀਐਮਸੀ ਨੇ। ਡੀਐਸਜੀਐਮਸੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਸਵਾਲ ਚੁੱਕੇ ਤੇ ਕਿਹਾ ਕਿ ਇਹ ਉਹ ਪਵਿੱਤਰ ਥਾਂ ਨਹੀਂ ਹੈ ਜਿੱਥੇ ਪ੍ਰਕਾਸ਼ ਹੋਣਾ ਚਾਹੀਦਾ ਹੈ ਜਾਂ ਹੋਣਾ ਚਾਹੀਦਾ ਸੀ, ਜਿੱਥੇ ਸਮਾਗਮ ਕਰਵਾਇਆ ਗਿਆ।
ਸਾਨੂੰ ਦੀ ਹੱਕੀ ਹਕੂਕਾਂ ਦੀ ਲੜਾਈ
ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੇ ਦਿੱਲੀ ਵਿੱਚ ਇੱਕ ਦਿਨ ਦਾ ਸਮਾਗਮ ਕਰਵਾਇਆ ਤੇ ਪ੍ਰੋਗਰਾਮ ਹੋਇਆ ਹੈਬਿਟੇਟ ਸੈਂਟਰ ਦੇ ਵਿੱਚ, ਜਿਸ ਨੂੰ ਲੈ ਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਸਵਾਲ ਖੜੇ ਕੀਤੇ ਨੇ ਕਿ ਇੱਥੇ ਸ਼ਰਾਬ, ਮੀਟ ਅਤੇ ਅੰਡਿਆਂ ਦਾ ਸੇਵਨ ਹੁੰਦਾ ਹੈ ਤੇ ਇਸ ਥਾਂ ਤੇ ਸਮਾਗਮ ਹੋਣਾ ਬੇਅਦਬੀ ਦੇ ਵਾਂਗ ਹੈ।
आज से तीन दिन पहले हमने आपके मीडियम मीडिया के राही श्रोमणी गुरुद्वारा प्रबंधक कमेटी के प्रधान साहब को बेनती की थी कि वो हैबिटेट सेंटर एक ऐसा स्थान है जो जहां पर शराब का सेवन होता है। हमने वो रोष प्रकट किया और इन्होंने अभी तक ये बात के ऊपर नहीं लिया। इसके खमियाजे इनको भुगतने पड़ेंगे, क्योंकि इतिहास गवाह इस बात का कि गुरु गोविंद सिंह महाराज का जो घोड़ा था उसने भी जो है तंबाकू के खेतों में से जाने से मना कर दिया था। सो मैं समझता हूं कि जब हमने इतने बड़े इतिहास से कोई आज तक सेध नहीं ली तो आगे भगवान ही मालिक है।
ਡੀਐਸਜੀਐਮਸੀ ਦੇ ਪ੍ਰਧਾਨ ਹਰਮੀਤ ਕਾਲਕਾ ਨੇ ਇਸ ਥਾਂ ਤੇ ਪ੍ਰੋਗਰਾਮ ਕਰਾਉਣ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਬੇਵਸੀ ਦੱਸਿਆ ਤੇ ਸਰਨਾ ਭਰਾਵਾਂ ਨੂੰ ਵੀ ਨਿਸ਼ਾਨੇ ਤੇ ਲਿਆ।
श्रोमणी गुरुद्वारा प्रबंधक कमेटी की तो ये नैतिक जिम्मेवारी बनती थी कि ऐसे स्थान पे ना किया जाए, बहुत बड़ा कंट्रोवर्शियल है।
आपने पत्र भी उन्हीं को ही लिखा है।
मैंने प्रधान साहब को ही पत्र लिखा है, क्योंकि जथेदार साहब को पत्र लिखना मेरा बनता नहीं था, और क्योंकि ये जो डिसीजन है वो श्रोमणी कमेटी के प्रधान साहब ने लेना था। मगर मैं समझता हूँ जो इस चीज़ का अफसोस भी जताता हूँ, जो बेबसी आज श्रोमणी कमेटी के प्रधान साहब की हो चुकी है कि वो सरना जैसों की बातों के ऊपर आके उनको अपना डिसीजन नहीं ले पा रहे, तो आगे क्या कौम का होगा।
ਜ਼ਿਕਰਯੋਗ ਹੈ ਕਿ ਦਿੱਲੀ ਕਮੇਟੀ ਨੇ ਐਸਜੀਪੀਸੀ ਨੂੰ ਲਿਖੀ ਚਿੱਠੀ 'ਚ ਜ਼ਿਕਰ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਸਾਫ਼ ਨਿਰਦੇਸ਼ ਦਿੱਤੇ ਨੇ ਕਿ ਸ਼ਰਾਬ ਵਰਤਾਉਣ ਵਾਲੀਆਂ ਥਾਵਾਂ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਇਤਿਹਾਸ ਵਿੱਚ ਦਰਜ ਹੈ ਕਿ ਗੁਰੂ ਸਾਹਿਬ ਦੇ ਘੋੜੇ ਨੇ ਤਾਂ ਤੰਬਾਕੂ ਵਾਲੇ ਖੇਤਾਂ 'ਚੋਂ ਲੰਘਣ ਤੋਂ ਹੀ ਮਨਾ ਕਰ ਦਿੱਤਾ ਸੀ, ਫਿਰ ਐਸਜੀਪੀਸੀ ਦੇ ਵੱਲੋਂ ਇਸ ਥਾਂ ਤੇ ਸਮਾਗਮ ਕਿਉਂ ਕਰਵਾਇਆ? ਦਿੱਲੀ ਤੋਂ ਰਵੀ ਮਿਸ਼ਰਾ, news eighteen punjab.
ਤਾਂ ਸਵਾਲ ਤਾਂ ਜ਼ਰੂਰ ਹੈ ਕਿ ਆਖਿਰ ਇਸ ਪੂਰੇ ਮਾਮਲੇ 'ਚ ਵਿਵਾਦ ਜੇ ਹੋ ਰਿਹਾ ਹੈ ਤਾਂ ਫਿਰ ਪਹਿਲਾਂ ਹੀ ਥਾਂ ਦਾ ਖਿਆਲ ਕਿਉਂ ਨਹੀਂ ਰੱਖਿਆ ਗਿਆ? ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਤਰਨਤਾਰਨ ਜ਼ਿਮਨੀ ਚੋਣ ਦੀ ਸਿਆਸੀ ਜੰਗ ਦੇ ਵਿੱਚ ਇਸ ਸਮੇਂ ਹੁਣ ਸਾਰੇ ਮਹਾਰਥੀ ਉਤਰ ਚੁੱਕੇ ਨੇ, ਯਾਨੀ ਕਿ ਆਪਣੀ ਨੋਮੀਨੇਸ਼ਨ ਨੂੰ ਫਾਈਲ ਕਰ ਚੁੱਕੇ ਨੇ। ਇਸ ਮੁੱਦੇ ਨਾਲ ਜੁੜੀ ਹੋਈ ਖਬਰ ਹੈ। ਵਾਰਿਸ ਪੰਜਾਬ ਦੇ ਉਮੀਦਵਾਰ ਨੇ ਵੀ ਆਪਣੀ ਨੋਮੀਨੇਸ਼ਨ ਭਰ ਦਿੱਤੀ। ਮਨਦੀਪ ਸਿੰਘ ਦੇ ਵੱਲੋਂ ਨੋਮੀਨੇਸ਼ਨ ਫਾਈਲ ਕੀਤੀ ਗਈ ਹੈ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਵੀ ਉਸ ਸਮੇਂ ਮੌਜੂਦ ਰਹੇ ਜਦੋਂ ਨੋਮੀਨੇਸ਼ਨ ਕੀਤੀ ਜਾ ਰਹੀ ਸੀ। ਗਿਆਰਾਂ ਨਵੰਬਰ ਨੂੰ VOTING ਹੈ, ਚੌਦਾਂ ਨਵੰਬਰ ਨੂੰ ਨਤੀਜਿਆਂ ਦਾ ਐਲਾਨ ਹੋਏਗਾ। ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਦੀ ਵਜ੍ਹਾ ਦੇ ਨਾਲ ਇਹ ਸੀਟ ਖਾਲੀ ਹੋਈ ਹੈ। ਔਰ ਕਾਬਲੇ ਗੌਰ ਹੈ ਕਿ ਹੁਣ ਤੱਕ ਜੇਕਰ ਅਸੀਂ ਜ਼ਿਕਰ ਕਰੀਏ, ਮੁੱਖ ਜਿਹੜੀਆਂ ਸਿਆਸੀ ਰਵਾਇਤੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਆਪਣੀ ਨੋਮੀਨੇਸ਼ਨ, ਉਹਨਾਂ ਦੇ ਉਮੀਦਵਾਰਾਂ ਦੇ ਵੱਲੋਂ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਜਾ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਇੱਕ ਨਾਮ ਹੈ ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ, ਬੀਜੇਪੀ ਦਾ, ਅਕਾਲੀ ਦਲ ਦਾ। ਇਹ ਚਾਰੋਂ ਪਾਰਟੀਆਂ ਵੀ ਆਪਣੇ ਨੋਮੀਨੇਸ਼ਨ, ਆਪਣੇ ਉਮੀਦਵਾਰਾਂ ਦੇ ਨੋਮੀਨੇਸ਼ਨ ਫਾਈਲ ਕਰਵਾ ਚੁੱਕੀਆਂ ਨੇ ਔਰ ਵਾਰਿਸ ਪੰਜਾਬ ਦੇ ਵੱਲੋਂ ਵੀ ਨੋਮੀਨੇਸ਼ਨ ਫਾਈਲ ਕਰਵਾ ਦਿੱਤੀ ਗਈ।
ਹਾਂਜੀ।
ਇੱਧਰ ਦੇਖਿਓ ਸਰ।
ਬੀਬੀ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰੀਕੇ ਦਾ ਸਾਥ ਲੋਕਾਂ ਦਾ ਮਿਲ ਰਿਹਾ ਹੈ? ਤੁਸੀਂ ਰੋਡ ਸ਼ੋਅ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਨੂੰ ਜਿੰਨਾ ਸੋਚ ਨਾਮਜ਼ਦਗੀ ਪੱਤਰ ਨਾਮਜ਼ਦਗੀ ਪੱਤਰ ਅਸੀਂ ਦਾਖਲ ਕਰਾ ਦਿੱਤੇ ਨੇ, ਪਰ ਜਿੰਨਾ ਸੋਚਿਆ ਸੀ ਉਸ ਤੋਂ ਕਈ ਗੁਣਾ ਵੱਧ ਹੰਗਾਰਾ ਮਿਲਿਆ।
ਹਾਂਜੀ,
ਦੇਖੋ, ਸੰਗਤਾਂ ਹਜੇ ਵੀ ਮਤਲਬ ਕਹਿ ਲਓ ਕਿ ਸਾਡਾ ਵੇਟ ਹੀ ਕਰਨ ਦੀਆਂ, ਅਜੇ ਤੱਕ ਜਾ ਕੇ ਨਹੀਂ ਵੇਖਿਆ ਸੰਗਤਾਂ।
ਬਿਲਕੁਲ ਬਿਲਕੁਲ।
ਬੜਾ ਗੁਰੂ ਸਾਹਿਬ ਦਾ ਪਿਆਰ ਮਿਲਿਆ ਜੀ, ਜਿੰਨਾ ਸੋਚਿਆ ਸੀ ਉਸ ਤੋਂ ਵੱਧ ਕਈ ਗੁਣਾ ਵੱਧ ਮਿਲਿਆ।
ਮੁਕਾਬਲੇ ਦੀ ਗੱਲ ਕਰ ਲਈਏ ਤਾਂ ਜਿਵੇਂ ਚਾਰ ਪਾਰਟੀਆਂ ਚੋਣ ਮੈਦਾਨ 'ਚ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਉਮੀਦਵਾਰ ਐਲਾਨ ਦਿੱਤਾ ਗਿਆ, ਕਾਂਗਰਸ, ਬੀਜੇਪੀ, ਇਸੇ ਤਰੀਕੇ ਨਾਲ ਸਾਰੀਆਂ ਪਾਰਟੀਆਂ ਚੋਣ ਮੈਦਾਨ 'ਚ ਨੇ। ਕੀ ਕਹਿਣਾ ਚਾਹੁੰਦੇ ਹੋ ਮਨਦੀਪ ਸਿੰਘ ਜੀ, ਕਿਸ ਨਾਲ ਮੁਕਾਬਲਾ ਦੇਖ ਰਹੇ ਹੋ?
ਦੇਖੋ, ਮੁਕਾਬਲਾ ਤੇ ਪਹਿਲੀ ਗੱਲ ਕਿਸੇ ਨਾਲ ਮੇਰਾ ਹੈ ਨਹੀਂ। ਇਹ ਜਿਹੜੇ ਦਿੱਲੀ ਦੀਆਂ ਪਾਰਟੀਆਂ ਨਾ ਸਾਰੀਆਂ, ਇਹ ਭਾਈ ਤੁਹਾਨੂੰ ਨਜ਼ਰ ਆਣਗੀਆਂ ਚੌਧਰੀ ਗਈਆਂ ਕਿੱਥੇ, ਲੱਭਣੀਆਂ ਨਹੀਂ ਸਾਰੀਆਂ ਪਾਰਟੀਆਂ।
ਜੀ ਹਾਂ, ਅੱਛਾ ਜੀ। ਚੋਣ ਮੁੱਦਿਆਂ ਦੀ ਗੱਲ ਕਰ ਲਈਏ, ਤਰਨ ਤਾਰਨ 'ਚ ਚੋਣ ਮੁੱਦੇ ਅਹਿਮ ਜਿਹੜੇ ਨੇ ਕਿਹੜੇ ਰਹਿਣ ਵਾਲੇ ਨੇ ਔਰ ਕੀ ਕਹਿਣਾ ਚਾਹੁੰਦੇ?
ਦੇਖੋ, ਪੰਜਾਬ ਦੇ ਵਿੱਚ ਜਿਹੜੇ ਮੁੱਦੇ ਨਾ ਕਾਫੀ ਜ਼ਿਆਦਾ ਮੁੱਦੇ ਨੇ, ਇਹ ਹਜੇ ਪਹਿਲ ਦੇ ਆਧਾਰ ਤੇ ਨਾ ਹੌਲੀ ਹੌਲੀ ਭਾਜੀ ਸਾਰੇ ਕਾਰਜ ਹੋਣੇ ਆ, ਕਿਉਂਕਿ ਇਹ ਹੁਣ ਜਿਹੜੇ ਜਦੋਂ ਵੇਖੋ ਆਪਾਂ ਸਰਕਾਰਾਂ ਜਦੋਂ ਮਤਲਬ ਚੁਣਦੇ ਆ, ਉਹ ਕੰਮ ਕਰਦੀਆਂ, ਪਰ ਕੰਮ ਇਹਦਾ ਸਰਕਾਰ ਨੇ ਇੱਕ ਵੀ ਨਹੀਂ ਕੀਤਾ ਹੈਗਾ।
ਹਾਂਜੀ, ਹੂੰ
ਸਰਕਾਰ ਕਿਤੇ ਨਾ ਕਿਤੇ ਬੇਖਲਾਗੀ ਹੋਈ ਹੈ।
ਜੀ
ਕੱਲ੍ਹ ਤੁਸੀਂ ਚੈੱਕ ਕਰਨਾ ਜਦੋਂ ਉੱਥੇ ਭਗਵੰਤ ਮਾਨ ਸਾਹਿਬ ਆਏ ਨਾ, ਕਿੰਨਾ ਜ਼ਿਆਦਾ ਇੱਥੇ ਧੱਕੇਸ਼ਾਹੀ ਹੋਈਆਂ ਵਾ, ਤੇ ਕਿੰਨਾ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਕਿ ਧੱਕੇਸ਼ਾਹੀ ਕੀਤੀ ਹੈ, ਸਰਦਾਰਾਂ ਦੀਆਂ ਪੱਗਾਂ ਲੱਥੀਆਂ ਹਨਾ, ਕਿੰਨੇ ਕਿੰਨਾ ਜ਼ਿਆਦਾ ਬੁਰਾ ਹਾਲ ਕੀਤਾ ਇਹਨਾਂ ਨੌਜਵਾਨਾਂ ਕਿਸਾਨਾਂ ਨਾਲ ਹੋਇਆ।
ਹਾਂ ਹਾਂ ਉਹ ਆਂਦੇ ਪਏ ਜੀ ਭਾਜੀ, ਇੱਕ ਆ ਕਿਸਾਨਾਂ ਨਾਲ ਹੋਈ ਜਿਹੜੀ ਗੱਲ। ਹਾਂਜੀ,
ਪਰ ਵੇਖੋ, ਕਿਸਾਨਾਂ ਨੂੰ ਕਿਤੇ ਨਾ ਕਿਤੇ ਕਹਿੰਦੇ ਪਏ ਆਪਾਂ ਇਹ ਸਹੀ ਮਾਇਨੇ 'ਚ ਕਿਸਾਨ ਨੇ ਦੀ ਕਰਕੇ ਦੋ ਜਾਂ ਆਪਣਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਰਕਾਰ ਬਣੀ, ਪਰ ਦੋਵੇਂ ਮੁੱਦੇ ਹੱਲ ਨਹੀਂ ਕੀਤੇ। ਖਨੌਰੀ ਬਾਰਡਰ 'ਚ ਲੱਗਾ ਸੀ ਭਾਈ, ਰਾਤੋਂ ਰਾਤ ਟਰਾਲੀਆਂ ਗੈਪ ਕਰਦੇ ਕਿਸਾਨਾਂ ਨਾਲ। ਆਪਾਂ ਸਰਕਾਰ ਤੇ ਬਣਾ ਲੈਂਦੇ, ਪਰ ਗਰਾਊਂਡ ਤੇ ਕੰਮ ਤੇ ਕਰੀਏ, ਸਾਨੂੰ ਵੋਟਾਂ ਮੰਗਣ ਦੀ ਲੋੜ ਨਾ ਪਵੇ।
ਹੂੰ
ਆ ਮੈਂ ਐਤਕੀ ਆ ਚੱਲਾਂ, ਵੇਖੋ ਦੁਬਾਰਾ ਮੈਨੂੰ ਵੋਟ ਮੰਗਣ ਦੀ ਲੋੜ ਹੀ ਨਹੀਂ ਪੈਣੀ, ਕਿਉਂ ਕੰਮ ਕਰਕੇ ਵਿਖਾਉਣਾ ਵਾ।
ਹਾਂ ਬਿਲਕੁਲ। ਇੱਕ ਜਿਹੜੀ ਗੱਲ ਕੀਤੀ ਜਾਵੇ ਤਾਂ ਜਿਵੇਂ ਪੰਥਕ ਸੀਟ ਦੀ ਗੱਲ ਕਰ ਰਹੇ ਨੇ ਔਰ ਪੰਥਕ ਸੀਟ ਤੇ ਉੱਪਰ ਪ੍ਰਚਾਰ ਹੋ ਰਿਹਾ, ਕਿਸ ਤਰ੍ਹਾਂ ਦੇਖਦੇ?
ਦੇਖੋ, ਇਹ ਜਿਹੜੀ ਸੀਟ ਹੈ ਵਾਕਈ ਮਾਝੇ ਦੇ ਜਰਨੈਲ ਹੈ ਹਨਾ, ਪੰਥ ਦੀ ਸੀਟ ਹੈ। ਬਾਕੀ ਗੁਰੂ ਸਾਹਿਬ ਕਿਰਪਾ ਕਰਨਗੇ, ਇੱਥੇ ਆਪਣੇ ਸਾਰੇ ਸਤਿਕਾਰਯੋਗ ਨੇ, ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ, ਸਾਰੇ ਸਤਿਕਾਰਯੋਗ। ਰੀਜ਼ਨ ਪਤਾ ਕਿ ਮੈਂ ਇੱਕ ਆਪ ਕਾਰੋਬਾਰੀ ਹਾਂ, ਠੀਕ ਹੈ, ਮੈਂ ਇੱਕ ਆਪ ਕਾਰੋਬਾਰੀ ਹਾਂ ਤੇ ਕਾਰੋਬਾਰ ਕਰਦੇ ਕਰਦੇ ਪਤਾ ਹੁੰਦਾ ਕਿ ਬੰਦੇ ਨੂੰ ਕਿਸ ਚੀਜ਼ ਦੀਆਂ ਮੁਸ਼ਕਲਾਂ ਆ ਰਹੀਆਂ, ਕਿਸ ਚੀਜ਼ ਦੀ ਮੁਸ਼ਕਲਾਂ ਆ ਰਹੀਆਂ।
ਤਾਂ ਦੇਖਣਾ ਹੋਵੇਗਾ ਕਿ ਗਿਆਰਾਂ ਨਵੰਬਰ ਨੂੰ ਤਰਨਤਾਰਨ ਦੇ ਲੋਕਾਂ ਦੇ ਵੱਲੋਂ ਫਤਵਾ ਕਿਸ ਦੇ ਹੱਕ ਦੇ ਵਿੱਚ ਸੁਣਾਇਆ ਜਾਂਦਾ ਹੈ। ਹੁਣ ਅਸੀਂ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਦੀ। ਕਰਨਾਲ ਗੁਰਨਾਮ ਸਿੰਘ ਚੜੂਨੀ ਪਹੁੰਚੇ ਤੇ ਪੰਦਰਾਂ ਅਕਤੂਬਰ ਵਾਲੇ ਥੱਪੜ ਕਾਂਡ ਨੂੰ ਲੈ ਕੇ ਆਪਣੀ ਸਫਾਈ ਦਿੱਤੀ। ਇਹ ਸਫਾਈ ਘੱਟ ਸੀ ਜਾਂ ਤੇਵਰ ਤਲਖ ਇੱਕ ਵਾਰ ਫਿਰ ਤੋਂ ਜ਼ਰੂਰ ਨਜ਼ਰ ਆ ਰਹੀ ਸੀ। ਅਧਿਕਾਰੀਆਂ ਤੇ ਚਿੱਠੀਆਂ ਭੇਜਣ ਦੇ ਬਾਵਜੂਦ ਕੋਈ ਸੁਣਵਾਈ ਨਾ ਕਰਨ ਦੇ ਇਲਜ਼ਾਮ ਗੁਰਨਾਮ ਸਿੰਘ ਚੜੂਨੀ ਨੇ ਲਗਾ ਦਿੱਤੇ। ਯਾਨੀ ਕਿ ਪਰਚਾ ਦਰਜ ਹੋ ਚੁੱਕਿਆ ਹੈ, ਪਰ ਹੁਣ ਤੱਕ ਤੇਵਰ ਉਸ ਤਰੀਕੇ ਦੀ ਬਰਕਰਾਰ ਨਹੀਂ ਗੁਰਨਾਮ ਸਿੰਘ ਚੜੂਨੀ।
फिर थप्पड़ मारने के अलावा चारा क्या है?
ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੇ ਇਹ ਸਫਾਈ ਫੂਡ ਸਪਲਾਈ ਡਿਪਾਰਟਮੈਂਟ ਦੇ ਅਧਿਕਾਰੀ ਨੂੰ ਥੱਪੜ ਮਾਰਨ ਦੇ ਮਾਮਲੇ 'ਚ ਦਿੱਤੀ। ਕਰਨਾਲ ਪਹੁੰਚੇ ਚੜੂਨੀ ਤੋਂ ਥੱਪੜ ਕਾਂਡ ਨੂੰ ਲੈ ਕੇ ਜਦੋਂ ਸਵਾਲ ਹੋਇਆ ਤਾਂ ਨਾ ਸਿਰਫ ਉਹਨਾਂ ਆਪਣੀ ਸਫਾਈ ਦਿੱਤੀ, ਸਗੋਂ ਇਸ ਦੇ ਲਈ ਅਧਿਕਾਰੀ ਨੂੰ ਹੀ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਦਿੱਤਾ ਕਿ ਦੋ ਦੋ ਚਿੱਠੀਆਂ ਭੇਜਣ ਦੇ ਬਾਵਜੂਦ ਸੁਣਵਾਈ ਨਾ ਹੋਣ ਤੇ ਥੱਪੜ ਮਾਰਨ ਤੋਂ ਇਲਾਵਾ ਹੋਰ ਕੋਈ ਚਾਰਾ ਹੀ ਨਹੀਂ ਰਹਿ ਜਾਂਦਾ।
अगर छोटा अफसर गलत करे तो उसके बड़े अधिकारी को सुननी चाहिए। हम उसके बड़े अधिकारी को भी मिल लिए, उसके जो वो मैटर था हमने लिख के मुख्यमंत्री को भेजा, मुख्यमंत्री के पीए को भेजा, जो उनका प्रिंसिपल सेक्रेटरी उसको भेजा, जो उनका खुल्लर साहब है उसको भेजा, प्रिंसिपल जो सीएम के पीए हैं उनको, ओएसडी है उनको भेजा, और जो खाद्य आपूर्ति के डायरेक्टर है उनको भेजा। सबको पहले दो दो बार लिख के भेज चुके, फिर भी हल ना हो। डीसी को मिले, डीसी ने भी हल नहीं निकाला, फिर थप्पड़ मारने के अलावा चारा क्या है मेरे को?
ਕੁਰੂਕਸ਼ੇਤਰ 'ਚ ਆਪਣੇ ਖਿਲਾਫ ਹੋ ਰਹੇ ਪ੍ਰਦਰਸ਼ਨ ਨੂੰ ਲੈ ਕੇ ਚੜੂਨੀ ਨੇ ਬੇਬਾਕੀ ਦੇ ਨਾਲ ਜਵਾਬ ਦਿੱਤਾ।
चलने दो। तो मैंने कब कहा मेरे को गिरफ्तार ना करो? मैं तो उसी दिन गिरफ्तार था। मैंने तो कहा कि मेरे को छोड़ क्यों रहे हो? वो कहते ये आपको रख नहीं सकते। मैंने कहा छोड़ क्यों रहे हो? जब मेरे पे आप पर्चा दर्ज कर रहे हो तो मेरे को जेल भेजिए, मैं कोई जमानत थोड़ी करवा रहा हूँ।
ਜ਼ਿਕਰਯੋਗ ਹੈ ਕਿ ਇਹ ਥੱਪੜ ਕਾਂਡ ਪੰਦਰਾਂ ਅਕਤੂਬਰ ਨੂੰ ਕੁਰੂਕਸ਼ੇਤਰ 'ਚ ਵਾਪਰਿਆ, ਜਦੋਂ ਝੋਨੇ ਦੀ ਲਿਫਟਿੰਗ ਨੂੰ ਲੈ ਕੇ ਵੱਡੀ ਗਿਣਤੀ 'ਚ ਕਿਸਾਨ ਡੀਸੀ ਦਫ਼ਤਰ ਦੇ ਬਾਹਰ ਇਕੱਠੇ ਹੋਏ। ਇਸ ਮੌਕੇ ਚੜੂਨੀ ਦੇ ਨਾਲ ਫੂਡ ਸਪਲਾਈ ਡਿਪਾਰਟਮੈਂਟ ਦੇ DFSC ਰਾਜੇਸ਼ ਆਰਿਆ ਦੇ ਨਾਲ ਤਿੱਖੀ ਬਹਿਸਬਾਜ਼ੀ ਹੋਈ ਅਤੇ ਇਸ ਦੌਰਾਨ ਉਹਨਾਂ DFSC ਨੂੰ ਥੱਪੜ ਮਾਰ ਦਿੱਤਾ। ਹਾਲਾਂਕਿ ਪੁਲਿਸ ਨੇ ਤੁਰੰਤ ਚੜੂਨੀ ਨੂੰ ਹਿਰਾਸਤ ਦੇ ਵਿੱਚ ਲੈ ਕੇ ਛੱਡ ਦਿੱਤਾ ਸੀ, ਪਰ ਹੁਣ ਮਾਮਲਾ ਭਖਣ ਤੋਂ ਬਾਅਦ ਉਹਨਾਂ ਆਪਣੀ ਸਫਾਈ ਦਿੱਤੀ ਹੈ। ਕਰਨਾਲ ਤੋਂ ਹਿਮਾਂਸ਼ੂ ਨਾਰੰਗ, news eighteen punjab.
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਪਰਾਲੀ ਪ੍ਰਦੂਸ਼ਣ ਨੂੰ ਲੈ ਕੇ ਐਸਡੀਐਮ ਗਿੱਦੜਬਾਹਾ ਦੇ ਵੱਲੋਂ ਇੱਕ ਫਰਮਾਨ ਦਿੱਤਾ ਗਿਆ। ਫਰਮਾਨ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਜਿਹੜਾ ਵੀ ਪਰਾਲੀ ਸਾੜੇਗਾ, ਐਕਸ਼ਨ ਹੋਏਗਾ। ਪਰਾਲੀ ਸਾੜਨ ਵਾਲੇ ਕਿਸਾਨ ਪਰਿਵਾਰਾਂ ਦੀ ਪੈਨਸ਼ਨ ਬੰਦ ਕਰ ਦਿੱਤੀ ਜਾਏਗੀ, ਸਾਰੀਆਂ ਸਰਕਾਰੀ ਸਹੂਲਤਾਂ ਤੋਂ ਵੀ ਵਾਂਝਾ ਰੱਖਿਆ ਜਾਏਗਾ। ਪਰਿਵਾਰ ਦੇ ਸਾਰੇ ਲਾਭਪਾਤਰੀਆਂ ਦੀ ਪੈਨਸ਼ਨ ਬੰਦ ਕਰ ਦਿਆਂਗੇ। ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਜਾਏਗਾ ਔਰ ਇਹਨਾਂ ਦੇ ਉੱਤੇ ਨਜ਼ਰ, ਜਿਹੜੇ ਕਿਸਾਨ ਨੇ ਉਹਨਾਂ ਦੇ ਉੱਤੇ ਨਜ਼ਰ ਰੱਖਣ ਦੇ ਲਈ ਜ਼ਿੰਮੇਵਾਰੀ ਦਿੱਤੀ ਗਈ ਹੈ ਆਂਗਣਵਾੜੀ ਵਰਕਰਾਂ ਨੂੰ। ਆਂਗਣਵਾੜੀ ਵਰਕਰ ਇਸ ਸੰਬੰਧੀ ਰਿਪੋਰਟ ਦੇਣਗੇ। ਸਬ ਡਿਵੀਜ਼ਨ ਦੇ ਵਿੱਚ ਆਉਂਦੇ ਸਾਰੇ ਆਂਗਣਵਾੜੀ ਵਰਕਰਾਂ ਨੂੰ ਆਦੇਸ਼ ਜਾਰੀ ਕੀਤੇ ਗਏ ਨੇ। ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕਿਹਾ ਗਿਆ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਾਂਗੇ। ਜਗਰਾਉਂ ਦੇ ਵਿੱਚ ਐਸਡੀਐਮ ਤੇ ਜੇਈ ਨੂੰ ਕਿਡਨੈਪ ਕਰਨ ਵਾਲੇ ਮਾਮਲੇ 'ਚ ਪੁਲਿਸ ਨੇ ਦੋ ਕਿਡਨੈਪਰਸ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਇਹ ਟੋਟਲ ਚਾਰ ਸੀ, ਦੋ ਹੁਣ ਵੀ ਫਰਾਰ ਦੱਸੇ ਜਾ ਰਹੇ ਨੇ। ਮੁਲਜ਼ਮਾਂ ਦੇ ਦੋ ਸਾਥੀਆਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਫਿਰੌਤੀ ਦੀ ਰਕਮ ਬਰਾਮਦ ਕਰਨ ਦਾ ਵੀ ਦਾਅਵਾ ਹੈ ਕਿ ਜਿਹੜੇ ਸੱਤ ਲੱਖ ਰੁਪਏ ਦੀ ਫਿਰੌਤੀ ਲਈ ਗਈ ਸੀ, ਉਹ ਵੀ ਪੁਲਿਸ ਨੇ ਬਰਾਮਦ ਕਰ ਲਈ ਹੈ। ਐਸਡੀਓ ਤੇ ਜੇਈ ਨੂੰ ਕਿਡਨੈਪ ਕਰਨ ਦੇ ਲਈ ਸੱਤ ਲੱਖ ਦੀ ਫਿਰੌਤੀ ਦਿੱਤੀ ਗਈ ਸੀ। ਕਿਡਨੈਪਿੰਗ ਦੀ ਇਹ ਪੂਰੀ ਘਟਨਾ ਤੇਰਾਂ ਅਕਤੂਬਰ ਦੀ ਹੈ, ਜਦੋਂ ਨਕਲੀ ਵਿਜੀਲੈਂਸ ਅਫਸਰ ਬਣ ਕੇ ਐਸਡੀਓ ਤੇ ਜੇਈ ਨੂੰ ਕਿਡਨੈਪ ਕਰ ਇਨੋਵਾ ਦੇ ਵਿੱਚ ਬਿਠਾ ਕੇ ਇਹ ਮੁਲਜ਼ਮ ਲੈ ਕੇ ਗਏ ਸਨ। ਮੁਲਜ਼ਮਾਂ ਨੇ ਵੀਹ ਲੱਖ ਰੁਪਏ ਦੀ ਡਿਮਾਂਡ ਕੀਤੀ ਫਿਰੌਤੀ ਦੇ ਵਜੋਂ। ਸੱਤ ਲੱਖ ਰੁਪਏ ਦੇ ਵਿੱਚ ਗੱਲਬਾਤ ਫਾਈਨਲ ਹੋਈ, ਸੱਤ ਲੱਖ ਰੁਪਏ ਦੇ ਦਿੱਤੇ ਗਏ ਤੇ ਫਿਰ ਐਸਡੀਓ ਅਤੇ ਜੇਈ ਨੂੰ ਛੱਡ ਦਿੱਤਾ ਗਿਆ ਸੀ, ਆਪਣੇ ਪਰਿਵਾਰ ਕੋਲ ਪਹੁੰਚ ਗਏ ਸੀ। ਪਰ ਹੁਣ ਪੁਲਿਸ ਲਗਾਤਾਰ ਇਹਨਾਂ ਮੁਲਜ਼ਮਾਂ ਦੇ ਪਿੱਛੇ ਸੀ ਔਰ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਆਖਿਰ ਇਹ ਦੋ ਮੁਲਜ਼ਮ ਕਾਬੂ ਕਰ ਲਏ ਗਏ ਨੇ। ਫਿਲਹਾਲ ਚਾਰ ਟੋਟਲ ਦੱਸੇ ਜਾ ਰਹੇ ਨੇ, ਦੋ ਹੁਣ ਵੀ ਫਰਾਰ ਨੇ ਔਰ ਕਾਬਲੇ ਗੌਰ ਹੈ ਕਿ ਇਹਨਾਂ ਦੇ ਕੋਲੋਂ ਬਰਾਮਦਗੀ ਵੀ ਕਰ ਲਈ ਗਈ ਹੈ ਸੱਤ ਲੱਖ ਰੁਪਏ ਦੀ, ਜੋ ਕਿਡਨੈਪਿੰਗ ਦੇ ਦੌਰਾਨ ਇਹਨਾਂ ਨੇ ਬਰਾਮਦ ਕੀਤੀ ਸੀ।
ਉਹ ਜਸਕਿਰਨਪ੍ਰੀਤ ਸਿੰਘ ਦੱਸਦੇ ਨੇ ਕਿ ਇਹਨਾਂ ਨੇ ਇਸ ਨੂੰ ਗੁੱਟੋਂ ਫੜ ਕੇ ਐਕਸ਼ਨ ਸਾਹਿਬ ਦੇ ਦਫ਼ਤਰ ਵਿੱਚ ਬਿਠਾ ਲਿਆ, ਜਿੱਥੇ ਇਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਅਸੀਂ ਚਾਰੋਂ ਜਾਣੇ, ਜਿਸ ਵਿੱਚ ਜੋ ਮੁੱਖ ਬੰਦਾ ਗੱਲਬਾਤ ਕਰ ਰਿਹਾ ਸੀ ਕਿ ਮੈਂ ਇੰਸਪੈਕਟਰ ਗਗਨ ਹਾਂ ਤੇ ਤੁਹਾਡੇ ਐਕਸ਼ਨ ਰਵੀ ਚੋਪੜਾ ਜੀ ਨੇ ਮੇਰੇ ਕੋਲੋਂ ਦੋ ਲੱਖ ਦੀ ਡਿਮਾਂਡ ਕੀਤੀ ਹੈ ਇਸ ਕਨੈਕਸ਼ਨ ਨੂੰ ਲਗਾਉਣ ਵਾਸਤੇ, ਜਿਸ ਦੇ ਸੰਬੰਧ ਵਿੱਚ ਸਾਡੇ ਕੋਲ ਪੁਖਤਾ ਸਬੂਤ ਵੀ ਹਨ। ਤੇ ਇਹਨਾਂ ਨੇ ਅੱਗੇ ਗੱਲਬਾਤ ਕੀਤੀ ਕਿ ਜੇ ਇਸ ਦੇ ਵਿੱਚ ਜੋ ਇੱਕ ਲੱਖ ਹਿੱਸਾ ਸੀ ਉਹ ਤੇਰਾ ਐਸਡੀਓ ਜਸਕਿਰਨਪ੍ਰੀਤ ਦਾ ਸੀਗਾ। ਇਸ ਤੋਂ ਬਾਅਦ ਇਹਨਾਂ ਨੇ ਇਸ ਨੂੰ ਮੌਕਾ ਦਿੱਤਾ ਕਿ ਜੇ ਤੂੰ ਇਸ ਚੀਜ਼ ਨੂੰ ਰਫਾ ਦਫਾ ਕਰਨਾ ਵਾ ਤਾਂ ਇਸ ਨੂੰ ਮੌਕੇ ਤੇ ਤੂੰ ਨਿਬੇੜ ਸਕਦਾ ਵਾ, ਅਦਰਵਾਈਜ਼ ਤੇਰੇ ਖਿਲਾਫ ਵਿਜੀਲੈਂਸ ਦੇ ਵਿੱਚ ਬਤੌਰ ਪਰਚਾ ਵੀ ਦਰਜ ਹੋਊਗਾ ਤੇ ਸਾਰੇ ਮੀਡੀਆ ਨੂੰ ਬੁਲਾ ਕੇ ਤੁਹਾਡਾ ਹਸ਼ਰ ਵੀ ਕੀਤਾ ਜਾਊਗਾ। ਜਿਸ ਤੋਂ ਬਾਅਦ ਜਦੋਂ ਇਹਨਾਂ ਨੇ ਥੋੜ੍ਹੀ ਮਤਲਬ ਆਪਸ ਦੇ ਵਿੱਚ ਇਹਨਾਂ ਦੀ ਗੱਲ ਸਿਰੇ ਨਹੀਂ ਚੜ੍ਹੀ ਤਾਂ ਇਹਨਾਂ ਚਾਰੇ ਦੋਸ਼ੀਆਂ ਨੇ, ਜੋ ਕਿ ਦੋ ਗੱਡੀਆਂ ਤੇ ਆਏ ਸਨ, ਇੱਕ ਇਨੋਵਾ ਗੱਡੀ, ਇੱਕ ਕਰੋਲਾ ਗੱਡੀ ਸੀ, ਇਹਨਾਂ ਚ ਦੋਨਾਂ ਜੋ ਐਸਡੀਓ ਸੀ ਤੇ ਜੇਈ ਜੋ ਪਰਮਿੰਦਰ ਸਿੰਘ, ਇਸ ਨੂੰ ਵੀ ਮੌਕੇ ਤੇ ਬੁਲਾ ਲਿਆ ਸੀ। ਐਕਸ਼ਨ ਸਾਹਿਬ ਉੱਥੋਂ ਖਿਸਕ ਗਏ ਸੀ। ਐਸਡੀਓ ਜਸਕਿਰਨਪ੍ਰੀਤ ਸਿੰਘ ਤੇ ਜੇਈ ਪਰਮਿੰਦਰ ਸਿੰਘ, ਇਹਨਾਂ ਦੋਨਾਂ ਨੂੰ ਇਹਨਾਂ ਨੇ ਅਗਵਾ ਕਰਕੇ ਆਪਣੀ ਗੱਡੀ 'ਚ ਬਿਠਾ ਲਿਆ ਤੇ ਇਹਨਾਂ ਕੋਲੋਂ ਵੀਹ ਲੱਖ ਰੁਪਏ ਦੀ ਡਿਮਾਂਡ ਕੀਤੀ। ਜਿਸ ਤੋਂ ਬਾਅਦ ਇਹ ਚਾਰੇ ਦੋਸ਼ੀ ਇਹਨਾਂ ਨੂੰ ਪਾਮਕੋਟ ਨੇੜੇ ਲੁਧਿਆਣਾ ਵਿਖੇ ਲੈ ਗਏ।
ਹੁਣ ਅੱਗੇ ਵਧਦੇ ਹਾਂ ਤੇ ਅਗਲੀ ਖਬਰ ਦਾ ਰੁਖ ਕਰਾਂਗੇ ਤੇ ਗੱਲ ਹੋਵੇਗੀ ਸਰਹੰਦ ਰੇਲਵੇ ਸਟੇਸ਼ਨ ਦੀ। ਸਰਹੰਦ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਟ੍ਰੇਨ ਨੂੰ ਅੱਗ ਲੱਗ ਗਈ। ਟ੍ਰੇਨ ਸੀ ਗਰੀਬ ਰਥ ਐਕਸਪ੍ਰੈਸ ਔਰ ਇਸ ਦੇ ਤਿੰਨ ਬੋਗੀਆਂ ਨੂੰ ਅੱਗ ਲੱਗੀ ਔਰ ਅੰਮ੍ਰਿਤਸਰ ਤੋਂ ਬਿਹਾਰ ਦੇ ਸਹਿਰਸਾ ਇਹ ਟ੍ਰੇਨ ਜਾ ਰਹੀ ਸੀ। ਚਲਦੀ ਰੇਲ ਗੱਡੀ ਨੂੰ ਅਚਾਨਕ ਅੱਗ ਲੱਗਦਾ ਅੱਗ ਲੱਗੀ, ਧੂੰਆਂ ਨਿਕਲਦਾ ਦੇਖਿਆ ਗਿਆ ਮੁਸਾਫਰਾਂ ਦੇ ਵੱਲੋਂ ਤਾਂ ਚੇਨ ਖਿੱਚ ਦਿੱਤੀ ਗਈ। ਟ੍ਰੇਨ ਨੂੰ ਫੌਰਨ ਰੋਕ ਲਿਆ ਗਿਆ, ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਹਾਲਾਂਕਿ ਸਮਾਂ ਰਹਿੰਦੇ ਯਾਤਰੀ ਸੁਰੱਖਿਅਤ ਬਾਹਰ ਕੱਢ ਲਏ ਗਏ ਸੀ। ਅੱਗ ਇੰਨੀ ਜ਼ਿਆਦਾ ਸੀ ਕਿ ਵੱਡਾ ਨੁਕਸਾਨ ਹੋ ਸਕਦਾ ਸੀ। ਤਸਵੀਰਾਂ ਸਭ ਕੁਝ ਬਿਆਨ ਆਪਣੇ ਆਪ ਕਰ ਰਹੀਆਂ ਨੇ। ਅੱਗ ਲੱਗਣ ਦੀ ਵਜ੍ਹਾ ਸ਼ਾਰਟ ਸਰਕਟ ਨੂੰ ਦੱਸਿਆ ਜਾ ਰਿਹਾ। ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ O R S ਦੀ। O R S ਦੀ ਗੁੰਮਰਾਹਕੁਨ ਲੇਬਲਿੰਗ ਦੇ ਉੱਤੇ ਸਖਤੀ ਕੀਤੀ ਗਈ ਹੈ। ਟੈਟਰਾ ਪੈਕ, ਖਾਸ ਤੌਰ ਤੇ ਉਹ ਜਿਹੜੇ ਬੱਚਿਆਂ ਨੂੰ ਵੀ ਪਿਲਾਏ ਜਾ ਰਹੇ ਨੇ, ਟੈਟਰਾ ਪੈਕ ਦੇ ਉੱਤੇ O R S ਲਿਖਣ ਦੇ ਉੱਤੇ ਬੈਨ ਲਗਾ ਦਿੱਤਾ ਗਿਆ ਹੈ। W H O ਯਾਨੀ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਦੀਆਂ ਸਿਫਾਰਿਸ਼ਾਂ ਪੂਰਾ ਨਾ ਕਰਨ ਵਾਲੇ ਪ੍ਰੋਡਕਟ ਬੈਨ ਕੀਤੇ ਗਏ ਨੇ। F S S A I ਨੇ ਗੁੰਮਰਾਹਕੁਨ O R S ਤੇ ਰੋਕ ਲਗਾਈ ਹੈ। ਸਾਰੀਆਂ ਖਾਦ ਪਦਾਰਥ ਕੰਪਨੀਆਂ ਨੂੰ ਆਦੇਸ਼ ਜਾਰੀ ਹੋਏ ਨੇ, ਲੇਬਲ ਜਾਂ ਐਡ ਦੇ ਵਿੱਚ O R S ਨਾ ਲਿਖਿਆ ਜਾਵੇ। ਅਜਿਹੀਆਂ ਗਤੀਵਿਧੀਆਂ ਨੂੰ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲੀਆਂ, ਨਿਯਮਾਂ ਦੀ ਉਲੰਘਣਾ ਕਰਨ ਵਾਲੀਆਂ ਮੰਨਿਆ ਗਿਆ ਤੇ ਜਿਹੜਾ ਨਿਯਮ ਨੂੰ ਤੋੜਦਾ ਹੈ ਪੰਜ ਲੱਖ ਰੁਪਏ ਤੱਕ ਦਾ ਜੁਰਮਾਨਾ ਹੋਏਗਾ।
ਦਰਅਸਲ ਬਹੁਤ ਸਾਰੀਆਂ ਕੰਪਨੀਆਂ O R S ਦੇ ਨਾਮ ਹੇਠ ਐਨਰਜੀ ਡਰਿੰਕਸ ਵੇਚ ਰਹੀਆਂ ਸਨ, ਜਿਸ ਦੇ ਨਾਲ ਲੋਕਾਂ ਨੂੰ ਭਰਮ ਹੋ ਰਿਹਾ ਸੀ ਅਤੇ ਉਹਨਾਂ ਦੀ ਸਿਹਤ ਦੇ ਉੱਤੇ ਵੀ ਡੈਫੀਨਿਟਲੀ ਮਾੜਾ ਅਸਰ ਪੈਂਦਾ ਹੈ, ਔਰ ਖਾਸ ਤੌਰ ਤੇ ਉਹਨਾਂ ਬੱਚਿਆਂ ਦੇ ਉੱਤੇ ਜਿਨ੍ਹਾਂ ਨੂੰ O R S ਦੇ ਨਾਮ ਦੇ ਉੱਤੇ ਇਹ ਜਿਹੜੇ ਲਿਕਵਿਡ ਦਿੱਤੇ ਜਾ ਰਹੇ ਸਨ। ਇਨਫੈਕਟ ਡਾਕਟਰ ਪ੍ਰਿਸਕ੍ਰਾਈਬ ਕਰ ਰਹੇ ਸੀ ਕਿ ਤੁਸੀਂ ਇਹ O R S ਪਿਲਾ ਦਿਓ ਬੱਚੇ ਨੂੰ। ਹੈਦਰਾਬਾਦ ਦੀ ਇੱਕ ਬਾਲ ਰੋਗ ਵਿਗਿਆਨੀ ਡਾਕਟਰ ਸ਼ਿਵਰੰਜਨੀ ਸੰਤੋਸ਼ ਨੇ ਇਸ ਮੁੱਦੇ ਦੇ ਉੱਤੇ ਅੱਠ ਸਾਲ ਲੜਾਈ ਲੜੀ। ਉਹਨਾਂ ਨੇ ਸਰਕਾਰੀ ਏਜੰਸੀਆਂ ਤੋਂ ਲੈ ਕੇ ਹਾਈ ਕੋਰਟ ਤੱਕ ਹਰ ਥਾਂ ਤੇ ਅਪੀਲ ਕੀਤੀ ਤੇ ਆਖਿਰ ਦੇ ਵਿੱਚ ਕਾਮਯਾਬੀ ਉਹਨਾਂ ਨੂੰ ਮਿਲੀ ਹੈ। ਪਟੀਸ਼ਨ ਦੇ ਵਿੱਚ ਉਹਨਾਂ ਨੇ ਪੀਣ ਵਾਲੇ ਪਦਾਰਥਾਂ ਦੀ ਵਿਕਰੀ ਨੂੰ ਚੁਣੌਤੀ ਦਿੱਤੀ ਸੀ, ਜਿਨ੍ਹਾਂ ਦੇ ਡਬਲਿਊ ਐਚ ਓ ਵੱਲੋਂ ਸਿਫਾਰਿਸ਼ ਕੀਤੇ ਇਲੈਕਟ੍ਰੋਲਾਈਟ ਅਤੇ ਗਲੂਕੋਜ਼ ਮਿਆਰਾਂ ਨੂੰ ਪੂਰਾ ਨਾ ਕਰਨ ਦੇ ਬਾਵਜੂਦ O R S ਵਜੋਂ ਝੂਠੇ ਇਸ਼ਤਿਹਾਰ ਦਿੱਤੇ ਗਏ। ਮੈਂ ਥੋੜ੍ਹਾ ਜਿਹਾ ਹੋਰ ਤੁਹਾਨੂੰ ਸੌਖੇ ਸ਼ਬਦਾਂ 'ਚ ਸਮਝਾਉਣਾ। ਤੁਸੀਂ ਸੁਣਿਆ ਹੋਵੇਗਾ ਕਿ ਬੱਚਿਆਂ ਨੂੰ O R S ਘੋਲ ਕੇ ਦਿੱਤਾ ਜਾਂਦਾ ਹੈ। ਅੱਛਾ, O R S ਵੀ ਅਲੱਗ-ਅਲੱਗ ਤਰੀਕੇ ਦਾ ਹੈ, ਹਰ O R S ਸਹੀ ਨਹੀਂ, ਅਸਲੀ ਨਹੀਂ ਹੈ, ਅਸੀਂ ਇਸ ਕਰਕੇ ਲਿਖ ਰਹੇ ਹਾਂ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਸਾਰੇ ਟੈਟਰਾ ਪੈਕ ਵੀ ਚੱਲੇ ਹੋਏ ਨੇ। ਟੈਟਰਾ ਪੈਕ ਤੋਂ ਭਾਵ ਹੁੰਦਾ ਜਿਵੇਂ ਆਪਾਂ ਕੋਈ ਗੱਤੇ ਵਾਲਾ ਕੋਈ ਜਿਹੜਾ ਖਰੀਦਦੇ ਹਾਂ, ਪੈਕਿੰਗ ਹੁੰਦੀ ਹੈ, ਜਿਵੇਂ ਅੱਜ ਕੱਲ੍ਹ ਇਨਫੈਕਟ ਤੁਸੀਂ ਸਕਰੀਨ ਤੇ ਵੀ ਦੇਖ ਰਹੇ ਹੋ, ਤਾਂ ਉਹਨਾਂ ਦੇ ਵਿੱਚ ਵੀ ਕੁਝ O R S ਬਣਾ ਕੇ ਦਿੱਤੇ ਜਾਂਦੇ ਨੇ ਔਰ O R S ਉਹਨਾਂ ਦੇ ਉੱਤੇ ਲਿਖਿਆ ਹੁੰਦਾ ਹੈ। ਕਈ ਵਾਰ ਡਾਕਟਰ ਵੀ ਕਹਿੰਦੇ ਨੇ ਕਿ ਤੁਸੀਂ ਇਹ O R S ਦਾ ਇਸਤੇਮਾਲ ਆਪਣੇ ਬੱਚੇ ਨੂੰ ਕਰ ਸਕਦੇ ਹੋ, ਜਿਵੇਂ ਬੱਚਾ ਕੋਈ ਬਿਮਾਰ ਹੈ, ਕਮਜ਼ੋਰੀ ਫੀਲ ਕਰ ਰਿਹਾ, ਬਹੁਤ ਛੋਟਾ ਬੱਚਾ ਹੈ, ਸਾਲ ਡੇਢ ਸਾਲ ਦੋ ਸਾਲ ਦਾ, ਤਾਂ ਉਸ ਨੂੰ ਵੀ ਇਹ ਕਹਿ ਦਿੱਤਾ ਜਾਂਦਾ ਹੈ ਕਿ ਠੀਕ ਹੈ, ਇਸ ਬੱਚੇ ਨੂੰ ਤੁਸੀਂ O R S ਦੇ ਸਕਦੇ ਹੋ ਜੇਕਰ ਉਹ ਕੁਝ ਹੋਰ ਨਹੀਂ ਖਾ ਰਿਹਾ। ਤਾਂ ਉਹਨਾਂ ਦੇ ਉੱਤੇ ਹੁਣ ਬੈਨ ਲਗਾ ਦਿੱਤਾ ਗਿਆ ਹੈ। ਕੋਈ ਵੀ ਇਸ ਤਰੀਕੇ ਦਾ ਜਿਹੜਾ ਤੈਅ ਮਾਪਦੰਡਾਂ ਨੂੰ ਪੂਰਾ ਨਹੀਂ ਕਰਦਾ, ਉਹ O R S ਲਿਖ ਕੇ ਵੇਚਿਆ ਨਹੀਂ ਜਾ ਸਕੇ।
We have won it. The newspaper reported the fourteen ten order. That wasn't clear, and it said O R S can be used, but they have given a clarification today, and we have won it. They can not only not use O R S, they cannot sell it from today, right, right now from today. No misleading label with O R S can be sold. We have won the battle. <laughs> We have won it. They cannot sell them anymore. I'm so sorry I misled you because of that newspaper thing. No, we have won it. Thank you, everyone. Thank you so much. Thank you so much. It's been eight years I persisted and we have won it. No high sugar drink can have O R S on its label anymore. And, and they cannot sell any single drink right from now.
I'll share you fourteenth October order and the newspaper clipping which me, by which I got dejected. But I saw the fifteenth October order. We have actually, it's in our favor. It's in our favor.
ਤਾਂ ਡਾਕਟਰ ਸ਼ਿਵਰੰਜਨੀ ਸੰਤੋਸ਼ ਬਹੁਤ ਭਾਵੁਕ ਹੋ ਕੇ ਪੂਰੀ ਕਹਾਣੀ ਦੱਸ ਰਹੇ ਸੀਗੇ ਕਿਸ ਤਰੀਕੇ ਦੇ ਨਾਲ ਉਹ ਮੁਕਾਮ ਤੱਕ ਪਹੁੰਚੇ, ਕਾਮਯਾਬੀ ਮਿਲੀ ਤੇ ਹੁਣ ਇੱਕ ਸਿੰਗਲ ਡਰਿੰਕ ਵੀ, ਯਾਨੀ ਕਿ ਇੱਕ ਸਿੰਗਲ ਪੈਕ ਵੀ O R S ਲਿਖ ਕੇ ਨਹੀਂ ਵੇਚਿਆ ਜਾ ਸਕੇਗਾ। ਉਹਨਾਂ ਦੀਆਂ ਭਾਵਨਾਵਾਂ ਉਹਨਾਂ ਦੇ ਬਿਆਨ ਦੇ ਜ਼ਰੀਏ ਆਪਾਂ ਨੂੰ ਪਤਾ ਲੱਗ ਰਹੀਆਂ ਸੀ। ਪਰ ਅੱਠ ਸਾਲ ਲੜਾਈ ਉਹਨਾਂ ਨੇ ਉਹਨਾਂ ਬੱਚਿਆਂ ਲਈ ਵੀ ਲੜੀ ਹੈ ਜੋ ਸਿੱਧੇ ਤੌਰ ਤੇ ਉਹਨਾਂ ਦੇ ਨਾਲ ਕਨੈਕਟਡ ਨਹੀਂ ਨੇ, ਯਾਨੀ ਕਿ ਸਾਡੇ ਸਾਰਿਆਂ ਦੇ ਪਰਿਵਾਰਕ ਮੈਂਬਰਾਂ ਦੇ ਲਈ ਵੀ, ਕਿ ਬੱਚਿਆਂ ਦੇ ਉੱਤੇ ਖਾਸ ਤੌਰ ਤੇ ਕੋਈ ਗਲਤ ਪ੍ਰਭਾਵ O R S ਦਾ ਨਾ ਪਵੇ, ਤੇ ਉਹ ਲੜਾਈ ਲੜਨੇ ਦੇ ਲਈ ਉਹ ਅਦਾਲਤ ਤੱਕ ਪਹੁੰਚ ਗਏ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਮਾਨਸਾ ਤੋਂ ਖਬਰ ਹੈ ਜਿੱਥੇ ਪੀਆਰਟੀਸੀ ਦੀ ਬੱਸ ਨੇ ਦੋ ਬੱਚਿਆਂ ਨੂੰ ਦਰੜ ਦਿੱਤਾ। ਇੱਕ ਬਹੁਤ ਹੀ ਅਨਫੋਰਚੂਨੇਟ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਦੋਵੇਂ ਬੱਚਿਆਂ ਦੀ ਮੌਤ ਹੋ ਗਈ। ਸਕੂਟੀ ਦੇ ਉੱਤੇ ਦੋਵਾਂ ਨੂੰ ਸਕੂਲ ਛੱਡਣ ਜਾ ਰਹੇ ਸੀ ਪਿਤਾ ਤੇ ਰਾਹ ਦੇ ਵਿੱਚ ਪੀਆਰਟੀਸੀ ਬੱਸ ਨੇ ਸਕੂਟੀ ਨੂੰ ਟੱਕਰ ਮਾਰ ਦਿੱਤੀ। ਇਸ ਦੇ ਵਿੱਚ ਸੱਤ ਸਾਲ ਦੀ ਸੋਨੂ ਤੇ ਬਾਰਾਂ ਸਾਲ ਦੀ ਮੀਨਾ, ਦੋਵੇਂ ਬੱਚਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਨੇ ਬੱਸ ਨੂੰ ਕਬਜ਼ੇ 'ਚ ਲੈ ਲਿਆ, ਕਾਰਵਾਈ ਕੀਤੀ ਜਾ ਰਹੀ ਹੈ। ਪਰ ਬਹੁਤ ਹੀ ਮੰਦਭਾਗਾ ਹਾਦਸਾ ਵਾਪਰਿਆ ਹੈ। ਤਿਉਹਾਰਾਂ ਦੇ ਦਿਨ ਨੇ ਤੇ ਇਸ ਵਿਚਾਲੇ ਇਸ ਤਰੀਕੇ ਦਾ ਮਾਹੌਲ ਘਰ ਦੇ ਵਿੱਚ, ਸਭ ਕੁਝ ਠੀਕ ਸੀ, ਸ਼ਨੀਵਾਰ ਦਾ ਦਿਨ ਸੀ। ਇਹ ਵੀ ਹੋ ਸਕਦਾ ਕਿ ਅੱਜ ਦਾ ਹੀ ਦਿਨ ਸਕੂਲ ਜਾਣਾ ਹੁੰਦਾ ਔਰ ਇਸ ਤੋਂ ਬਾਅਦ ਦੀਵਾਲੀ ਦੀਆਂ ਛੁੱਟੀਆਂ ਪੈ ਜਾਣੀਆਂ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਦੋ ਤਿੰਨ ਦਿਨ ਛੁੱਟੀਆਂ ਰਹਿੰਦੀਆਂ ਨੇ ਸਕੂਲਾਂ ਦੇ ਵਿੱਚ। ਉਹ ਵੀ ਇਸ ਪਰਿਵਾਰ ਦੇ ਨਾਲ ਹੋਣਾ ਸੀ, ਪਰਿਵਾਰ ਛੱਡਣ ਚਲਾ ਗਿਆ ਬੱਚਿਆਂ ਨੂੰ। ਸਕੂਲ ਡਰੈਸ ਦੇ ਵਿੱਚ ਦੋਵੇਂ ਬੱਚੀਆਂ, ਮੌਕੇ ਤੇ ਹੀ ਮੌਤ ਹੋ ਗਈ।
ਸਕੂਲ 'ਚ ਜਾ ਰਹੇ ਸੀ ਬੱਚੇ, ਚੱਕ ਬਸ ਇਹਨਾਂ ਨੇ ਮਗਰੋਂ ਆ ਕੇ ਬੱਸ ਮਾਰਤੀ, ਪਰ ਚੱਕਣ ਦਾ ਤਾਂ ਹੱਕ ਬਣਦਾ ਸੀ, ਰੋਕਣਾ ਸੀ।
ਹੂੰ, ਕੀ ਹੋਇਆ?
ਦੂਜੇ ਮੁੰਡੇ ਨੇ ਆ ਕੇ ਬੱਸ ਰੋਕੀ, ਫੇਰ ਰੋਕ ਕੇ ਚੱਕਿਆ।
ਅੱਛਾ, ਕਿਵੇਂ ਦੇਖਦੇ ਹੋ ਮਾਤਾ, ਕੀ ਕਹਿਣਾ ਚਾਹੋਗੇ ਇਹੋ ਜਿਹੀ ਗੱਲਾਂ?
ਹਾਂ, ਅਸੀਂ ਕੀ ਕਹਿਣਾ ਚਾਹੀਦਾ, ਇਹਦਾ ਹੱਲ ਹੋਣਾ ਚਾਹੀਦਾ ਸਰਕਾਰ ਨੂੰ। ਐ ਤੇ ਫਿਰ ਸਾਰੇ ਬੱਚੇ ਮਰ ਜਾਣਗੇ। ਰੋਜ਼ ਸਕੂਲ ਜਾਂਦੇ ਨੇ, ਕਿਹੜਾ ਇੱਕ ਦਿਨ ਜਾਂਦਾ? ਬੱਚੇ ਛੋਟੇ ਜਾਂਦੇ, ਜੇ ਗਰੀਬ ਬੰਦੇ ਦੇ ਬੱਚੇ ਪੈਦਲ ਵੀ ਨਹੀਂ ਸੀ ਵਿਚਾਰਾ, ਇੱਕ ਮੁੰਡਾ ਨਾਲ ਸੀ, ਉਹ ਵੀ ਭੱਜ ਕੇ ਬਚਿਆ। ਦੋ ਤਾਂ ਡੈਥ ਹੀ ਹੋ ਗਏ ਨੇ ਇੱਕ ਘਰ ਦੇ ਹੀ। ਫਿਰ ਹੀ ਕੀ ਹੋਣਾ ਚਾਹੀਦਾ? ਗਰੀਬ ਬੰਦੇ ਬੱਚੇ ਤੇ ਪੜ੍ਹਾਉਣੇ ਪੜ੍ਹਾਉਣੇ, ਚਾਹੇ ਸਕੂਲ ਬੰਦ ਕਰ ਦੇਣ ਸਰਕਾਰ, ਵੱਡਿਆਂ ਵੱਡਿਆਂ ਦੇ ਵੀ ਕਰਨ, ਫਿਰ ਵੱਡਿਆਂ ਵੱਡਿਆਂ ਦੇ ਵੀ ਕਰਨ, ਫਿਰ ਜਿਹਦੇ ਸਾਡੇ ਗਰੀਬਾਂ ਦੇ ਮਾਰਦੇ, ਵੱਡਿਆਂ ਦੇ ਵੀ ਸਕੂਲ ਬੰਦ ਕਰਨ ਸਰਕਾਰ, ਹੋਰ ਕੀ ਕਰੂਗੀ? ਬੱਚੇ ਤਾਂ ਫਿਰ ਐਂ ਰੋਜ਼ ਹੀ ਮਰਿਆ ਕਰਨਗੇ।
ਕਿਹੜੇ ਸਕੂਲ 'ਚ ਪੜ੍ਹਦੇ ਸੀ?
ਚਨੀ।